ਇਸ ਖ਼ਬਰ ਦੀ ਬਹੁਤ ਵੱਡੀ ਖ਼ਬਰ ਤੁਹਾਨੂੰ ਸੁਣਨ ਜਾਣ ਜਾ ਰਹੇ ਹਾਂ ਬਟਾਲਾ ਦੀ ਜਿੱਥੇ ਕਿ ਬਟਾਲਾ ਦੇ ਵਿੱਚ ਇੱਕ ਨੌਜਵਾਨ ਨੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਜ਼ਹਿਰੀਲੀ ਚੀਜ਼ ਨਿਗਲ ਲਈ ਹੈ ਦੱਸਿਆ ਜਾ ਰਿਹਾ ਹੈ ਕਿ ਲਾਸ਼ ਦਰਾਂ ਨੂੰ ਉਸ ਨੌਜਵਾਨ ਦੀ ਮੌਤ ਹੋ ਗਈ ਹੈ ਮੌਤ ਤੋਂ ਪਹਿਲਾਂ ਉਸ ਨੌਜਵਾਨ ਨੇ ਫੇਸਬੁੱਕ ਤੇ ਆਪਣੀ ਪੋਸਟ ਪਾਈ ਜਿਸ ਦੇ ਵੀ ਦੱਸਿਆ ਜਾ ਰਿਹਾ ਹੈ ਕਿ ਸਹੁਰੇ ਨੂੰ ਆਪਣੇ ਨੂੰ ਜੁਮਮੇ ਵਾਠ ਰਾਇਆ ਸੀ ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਪਿੱਛੋਂ ਨੌਜਵਾਨ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲਾਤ ਤਸਵੀਰਾਂ ਤੁਸੀਂ ਦੇ ਸਕਦੇ ਹੋ ਸਿੱਧੀਆਂ ਕਿ ਪਰਿਵਾਰਾਂ ਦੇ ਵਿੱਚ ਛੋਟੇ ਮੋਟੇ ਝਗੜੇ ਅੱਜ ਕੱਲ ਮੌਤਾਂ ਦਾ ਕਾਰਨ ਬਣ ਜਾਂਦੇ ਨੇ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਦੀ ਨਾਲ ਕਮੈਂਟ ਜੁੜ ਕਰਕੇ ਤੁਸੀਂ ਵੀ ਸੁਣੋ ਇਹ ਪੂਰੀ ਖਬਰ ਭਾਈ ਆਪਾਂ ਨਾਲ ਹੋ ਗਏ ਜਿੰਦਰਾ ਸਰ ਸਿੰਘ ਮੈਂ ਨਾ ਜਵਾਈ ਮਸੀਹ ਦਾ ਮੁੰਡਾ ਹੁੰਦਾ ਭਾਈ ਤੇ ਉਹ ਤੁਹਾਡੇ ਕੋਲ ਖਾਤਾ ਕੀ ਹੈ ਕੀ ਲੱਗਦਾ ਸਾਡਾ ਉਹਨਾਂ ਨੂੰ ਸੁਪਾ ਦੇ ਗੋਣੇ ਲਿਆ ਇਹ ਪਹਿਲਾਂ ਹੀ ਰਾਤੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲੈ ਕੇ ਕੋਰ ਰੱਖਿਆ ਵਾ 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ 14 ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ ਉਹ ਤੋਂ ਇਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਲਵੇ ਹੋ ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਮ ਵਾਈਫ ਦਾ ਮਤਲਬ ਸਾਰਿਆਂ ਦਾ ਨਾਮ ਪਾ ਕੇ ਮੈਂਸ਼ਨ ਕਰਕੇ ਉਹਨਾਂ ਦਾ ਪਰੇਸ਼ਾਨ ਵਾ ਤੇ ਇਹ ਹੋਲੇ ਕਿ ਆ ਵੀ ਕੋਈ ਜੁਮੇ ਆ ਰਹੀ ਜਿਹੜੀ ਮੇਰੀ ਉਹਨਾਂ ਸਹੁਰਿਆਂ ਦੀ ਜੁਮੇ ਆ ਰਹੀ ਹੋਵੇਗੀ ਤੇ ਇਹਨੂੰ ਦੱਸਿਆ ਨਹੀਂ ਘਰ ਰਾਤ ਉਹਨੇ 8:00 ਦਾ 11 ਵਜੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਰੇ ਕਹਿੰਦਾ ਮੈਂ ਆ ਮੇਰੀ ਦਵਾਈ ਕਮਰੇ ਚ ਇਕੱਲਾ ਸੀ ਕਮਰੇ ਜੋ ਹੁੰਦਾ ਕਲਾ ਇਹ ਬਾਦੂ ਜੇ ਕਮਰੇ ਜਿਹੇ ਲੱਗੇ ਉਹਦਾ ਤੁਰੇ ਫਿਰਦੇ ਇੰਨੇ ਬੱਚੇ ਨੇ ਬੱਚਾ ਇੱਕ ਬੇਟੀ ਉਹਨਾਂ ਦੀ 11 ਸਾਲ ਦੀ ਜਿੰਨਾ ਕੋ ਰਹਿੰਦੀ ਕਿ ਆਪਣੀ ਮਾਂ ਨਹੀਂ ਉਹ ਮਾਂ ਦੇ ਕੋ ਉਹ ਮਿਲ ਨਹੀਂ ਦਿੰਦੇ ਉਹਨਾਂ ਦੇ ਸਾਵੇ ਟਾਈਮ ਤੋਂ ਮਿਲਦੀ ਕੋਈਗਾ ਨਹੀਂ ਮਿਲਣ ਦਿੰਦੇ ਖੇਲ ਆਵਾ ਕਹਿੰਦੇ ਬੱਚੀ ਨੂੰ ਨਹੀਂ ਮਿਲਣ ਦਣਾ ਉਹ ਤੋਂ ਇੰਨਾ ਪਰੇਸ਼ਾਨ ਵਾ ਫਿਰ ਮਰੇ ਵੀ ਮੇਰੀ ਬੱਚੀ ਆ ਬੱਚੀ ਨਾਲ ਬਹੁਤ ਪਿਆਰ ਕਰਦਾ ਮ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਉਹ ਇਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ ਤੇ ਉਹਨਾਂ ਨੂੰ ਵੀ ਥਾਣੇ ਦੇ ਮਲਵੇ ਕੇਸ ਚੱਲਣ ਦੇ ਬਾਵਜੂਦ ਰਿਪੋਰਟ ਨੇ ਫੈਸਲਾ ਲੈਣਾ ਹੁੰਦਾ ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਉੱਥੇ ਜੇਲੀ ਕਰਦੇ ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਆਇਆ ਵੀ ਮੇਰੀ ਮਾਂ ਕਹਿੰਦੀ ਆ ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ ਤੇ ਕਾਫੀ ਉਮਰ ਹੋ ਗਈ ਬੁੱਢਿਆ ਦੇ ਥਾਣੇ ਸਾਥ ਸਾਥ ਕੇ ਤੇ ਜੇਲੀ ਕਰਦੇ ਆ ਉਦੋਂ ਵੀ ਪਰੇਸ਼ਾਨ ਇਹ ਰਾਤ ਨੂੰ ਰੋਂਦਾ ਰਹਿੰਦਾ ਹੈ ਵੀ ਕੋਈ ਨਹੀਂ ਕੋਈ ਆਈਦਾ ਜਦੋਂ ਇਹ ਰੋਲਦਾ ਭਾਈ ਮਲੇ ਬਹੁਤ ਪਰੇਸ਼ਾਨ ਕਰਦੇ ਆ ਉਹ ਘਰ ਵਿੱਚ ਕੌਣ ਹੈ ਇਹਨਾਂ ਤੋਂ ਘਰ ਦੇ ਇਹਨਾਂ ਦਾ ਇਕੱਲੇ ਹੀ ਹੈ ਇਹ ਦੋ ਭੈਣਾ ਹੋ ਗਈਆਂ ਉਹ ਆਪਣੇ ਘਰ ਵਾਲੇ ਝਗੜਾ ਜਾਂਦਾ ਝਗੜਾ ਤਨਾ ਸਾਲਾਂ ਤੋਂ ਚੱਲ ਰਿਹਾ ਨਾਲ ਇਦਾਂ ਮਲਵੇ ਇਹ ਪਿੰਡ ਕਿਹੜਾ ਤੁਹਾਡਾ ਇਹ ਲਿਆ ਰਹੇ ਆ ਉਹ ਆ ਵੀ ਨਹੀਂ ਆ ਰਹੀ ਹੈ ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਹਾਂਜੀ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਮਹਿਲਾ ਨੂੰ ਖਾਣ ਦੀ ਕੋਸ਼ਿਸ਼ ਕੀਤੀ ਆ ਇਸੇ ਪਰੇਸ਼ਾਨੀ ਤੋਂ ਹੀ ਮਲਵੇ ਉਹ ਬੇਟੀ ਨੂੰ ਮਿਲਣ ਦੇਣੇ ਨਾ ਆ ਰਹੀ ਆ ਤੇ ਨਾ ਹੀ ਮਲਵੇ ਕਿ ਕਿਸੇ ਕੇ ਪਾਸੇ ਮਿਲਦੀ ਉਹ ਕਰਦੇ ਮਲਵੇ ਸ਼ਿਕਾਇਤ ਦਰਜ ਕਰਾਈ ਸੀ ਸ਼ਿਕਾਇਤ ਪਹਿਲਾਂ ਹੀ ਦਰਜ ਕਰਾਈ ਹੁਣ ਵੀ ਕਰਾਈ ਆ ਇਸੇ ਲਾਈਨ ਦੇ ਕੀ ਕਹਿੰਦੇ ਉਹ ਆ ਰਹੇ ਆ ਪੂਸ ਵਾਲੇ ਕਹਿੰਦੇ ਵੀ ਅਸੀਂ ਆ ਰਹੇ ਹੇ ਕਿਹੜਾ ਪਿੰਡ ਹੈ ਮੁੰਡੇ ਦਾ ਕਿਹੜਾ ਪਿੰਡ ਸੀ ਮੁੰਡੇ ਦਾ ਪਿੰਡ ਉਧਰ ਪਿੱਛੇ ਦੇ ਆ ਲੀਲਕਾ ਵਾ ਬਡਾਲੇ ਕਰਨਥੇ ਦੇ ਕੋਲ ਐਸ ਵੇਲੇ ਹੁਣ ਇਹ ਰੇਨ ਸਿਟੀ ਇੱਥੇ ਬਟਾਲੇ ਰਹਿ ਮਲੇਵੀ ਸਾਰੇ ਸੌ ਦਾ ਕਿਹੜਾ ਪਿੰਡ ਪੁਰੀਆਂ ਮਾ ਪੁਰੀਆਂ ਹਾਂਜੀ ਪੁਰੀਆਂ ਅਰੀ ਜੀ ਕੀ ਗੱਲ ਕੀ ਹੋਈ ਗੱਲ ਕੋਈ ਸੌਲੇ ਨਾਲ ਝਗੜਾ ਸਰ ਹੋ ਗਿਆ 3 ਸਾਲ ਹੋ ਗਏ ਆ ਮੋਟੀ ਨੂੰ ਫੇਕੇਰੇ ਮਾਪੇ ਲੈ ਗਏ ਸੀ ਪਰ ਤਾਂ ਫਿਰ ਤੋਂ ਬਹੁਤ ਕੱਲ ਦੇ ਰਹੇ ਆ ਬਾਹਰ ਵਿੱਚ ਕੀ ਐ ਸੰਜੀ ਸੇਬੇ ਦਾ ਲਾਤਾ ਬਾਅਦ ਉਹਨਾਂ ਨੇ ਬਹੁਤ ਕੇਸ ਲਾਤੇ 14 ਤਰੀਕ ਤੇ ਕੋਈ ਨਵਾਂ ਕੇਸ ਲਾਤਾ ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਆ ਗਈ ਹੈਗਾ ਉਹਦੋਂ ਦਾ ਤਾਂ ਆਪਣੇ ਟੈਨਸ਼ਨ ਚ ਹੀ ਰਿਹਾ ਵਾ ਅੱਜ ਤਰੀਕ ਦੇ ਜਾਣਾ ਹੈਗਾ ਤੇ ਨਹੀਂ ਜਾ ਸਕਿਆ ਬਈ ਕੀ ਕਹਿੰਦੇ ਕੀ ਸੀ ਸੋਹਰੇ ਨੂੰ ਸੋਹਰੇ ਆਂਦੇ ਤੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ ਜਾਣਾ ਸਾਲਾਂ ਦੀ ਬੇਟੀ ਵੱਜਾ ਮਰ ਗਿਆ ਅੰਦਾਸ ਹੀ ਮੈਂ ਬੇਟੀ ਨੂੰ ਮਿਲਣਾ ਵਾ ਸੌਰਾਮੀ ਨੂੰ ਤਮਕੀ ਜੇ ਕਿਹਾ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਨਹੀਂ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਏ ਤੇਰੇ ਬੂਏ ਦੇ ਕੇ ਲੋਥੀ ਤੁੰਗਾਮੀ ਨੂੰ ਬਹੁਤ ਪੈੜਾ ਬੋਲਦਾ ਸੀ ਪਰ ਕਿਹੜੇ ਪਿੰਡ ਵਿਆਹ ਜੀ ਪੂਰੀਆਂ ਪੂਰੀਆਂ ਜੇ ਮੈਂ ਤੁਹਾਨੂੰ ਵਿਆਹ ਇਹਨੂੰ ਤੇ ਹੋ ਗਿਆ ਬੰਦ 2012 ਚ ਹੋਇਆ ਸੀ ਕੁੜੀ ਦਾ ਨਾਮ ਕੀ ਨੀਤ ਗੁਰਪ੍ਰੀਤ ਇਹ ਮੁੰਡੇ ਦਾ ਨਾਮ ਗੁਰਪ੍ਰੀਤ ਤੇ ਮਰਨ ਤੋਂ ਪਹਿਲਾਂ ਫੇਸਬੁਕ ਤੇ ਵੀ ਪਾਇਆ ਪਾਇਆ ਫੇਸਬੁਕ ਤੇ ਲਿਖੀ ਪਾਇਆ ਆਇਆ ਬਲਿਖੇਆ ਪੜ੍ਹ ਲਿਓ ਜੋ ਲਿਖਿਆ ਵਾ ਕੀ ਚਾਉਂਦੇ ਏ ਤੂੰ ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦੋ ਮੇਰਾ ਪੁੱਤ ਧੜਫਦਾ ਮਰ ਗਿਆ ਉਹ ਕਿੰਨੀ ਉਮਰ 'ਚ ਕੀ ਕੰਮ ਕਰਦਾ ਏ ਕੰਮ ਪਹਿਲਾ ਆਸਟ੍ਰੇਲੀਆ 7 ਸਾਲ ਲਾਇ ਹੀ ਏ ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ 3 ਸਾਲ ਘਲਤਾ ਵਾ ਉੱਥੋਂ ਫੇਰ ਇਹ ਆ ਕੇ ਦੱਸਣ ਲੱਗਾ ਉਹ ਦੱਸਣ ਮਗਰੋਂ ਆ ਗਿਆ ਵਾ ਫੇਰ ਇਹ ਲੈਣਾ 40-45 ਲੱਖ ਰੁਪਈਆ ਇਹਨਾਂ ਨੇ ਪਹਿਲਾਂ ਤੇ ਲਾਇਆ ਉਹ ਉੱਤੀ ਨਾ ਉਹਨੇ ਮੈਂ ਆਖਿਆ ਮੈਂ ਨਹੀਂ ਕੋਈ ਬਾਤ ਆ ਪੰਦਾ ਵਿਆਜ ਖਾਈ ਜਾਓ ਤੁਸੀਂ ਇੰਨੇ ਕ ਤੁਹਾਡੇ ਪੈਸਾ ਉਹਦੇ ਦੇ ਵੀ ਕੁਝ ਮਿਲੇ ਆ ਤੇ ਖਾ ਲੋ ਤੁਸੀਂ ਵਾਲੇ ਨੇ ਫੈਲਾ ਲਉਂਦੇ ਰੇ ਆਪਣੀ ਮਰਜ਼ੀ ਨਾਲ ਜੇ ਤਾਂ ਪੂਰੀ ਕੀਤੀ ਹੈ ਉਹ ਨਹੀਂ ਨਹੀਂ 트리플ਾਈ ਕੀਤੀ ਨਾਮ ਹੀ ਆਇਆ ਬੰਦਾ ਇਹ ਤਾਂ ਜੀ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਪਿਆਨਾ ਤੇ ਅਣੀ ਐਕਸਰ ਨੰਬਰ 198 ਮਿਤੀ 19 ਅਪ 2024 ਅੰਡਰ ਸੈਕਸ਼ਨ 108 61 ਬੀ ਐਨ ਐਸ ਨਵੀਂ ਤਰਾਵਾਂ ਦੇ ਤਹਿਤ ਅਰਜ਼ੀ ਕਰਤਾ ਕਿੰਨਿਆਂ ਦੇ ਖਿਲਾਫ ਅਸੀਂ ਜੋ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਲਿਖਿਆ ਉਸ ਚ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ ਚਾਰ ਬੰਦਿਆਂ ਦੇ ਖਿਲਾਫ ਆਈ ਹੈ ਖਰਚਾ ਚੁਕਾਣਾ ਕੋਈ ਸ਼ਰਮਕਤ ਗ੍ਰਿਫਤਾਰੀ ਕੀਤੀ ਗਈ ਇਹ ਰੀਸੈਂਟ ਨਹੀਂ ਪਤਾ ਲੱਝੂਆ ਇਸ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰਾਂਗੇ